ਸਰ, ਤੁਸੀਂ ਪਹਿਲਾਂ ਵੀ ਕਹਿ ਚੁੱਕੇ ਹੋ ਕਿ ਅੰਦੋਲਨ ਨੂੰ ਵਿਸ਼ਾਲ ਕਰਨ ਦੀ ਲੋੜ ਹੈ। ਕੀ ਲੱਗਦਾ ਕਿ ਸਿੰਗਰ ਜਿਹੜੇ ਅੱਜ ਬੁਲਾਏ ਗਏ ਨੇ, ਉਹਨਾਂ ਦੇ ਨਾਲ ਕਿਤੇ ਨਾ ਕਿਤੇ ਅੰਦੋਲਨ ਨੂੰ ਕਿਤੇ ਮਜ਼ਬੂਤੀ ਮਿਲ ਸਕਦੀ ਹੈ?
ਹਾਂ, ਮੈਨੂੰ ਲੱਗਦਾ, ਦੇਖੋ, ਇਹ ਜਿਹੜਾ ਸੱਭਿਆਚਾਰਕ ਪੱਖ ਹੁੰਦਾ, ਇਹ ਮਨੁੱਖ ਨੂੰ ਜੋੜਨ ਲਈ, ਮਨੁੱਖ ਨੂੰ ਇੱਕ ਚੀਜ਼ ਨਾਲ ਤਕੜਾ ਕਰਨ ਲਈ ਬਹੁਤ ਇਹਦਾ ਰੋਲ ਅਦਾ ਹੁੰਦਾ। ਦੇਖੋ, ਇਹ ਜਿਹੜਾ ਅਸੀਂ ਪਾਰਲੀਮੈਂਟ ਵੱਲ ਮਾਰਚ ਕਰਨ ਲਈ ਜਾ ਰਹੇ ਹਾਂ, ਇਹਦੇ 'ਚ ਹੋ ਸਕਦਾ ਕਿ ਜਾਣ ਦੇਣ, ਹੋ ਸਕਦਾ ਗ੍ਰਿਫਤਾਰ ਕਰਨ, ਹੋ ਸਕਦਾ ਗ੍ਰਿਫਤਾਰ ਕਰਕੇ ਉਹ ਜੇਲ੍ਹ ਭੇਜ ਦੇਣ, ਹੋ ਸਕਦਾ ਗ੍ਰਿਫਤਾਰ ਕਰਕੇ ਉਹ ਛੱਡ ਦੇਣ। ਸੋ ਇਹ ਸਾਰੀਆਂ ਹੀ ਉਹਦੇ ਵਿੱਚ ਸਾਨੂੰ ਇਹ ਲੱਗਦਾ ਕਿ ਕਿਸਾਨ ਅੰਦੋਲਨ ਹੈ ਜਿਹੜਾ, ਇਹਦਾ ਪ੍ਰਚਾਰ ਵੱਧ ਹੋਊਗਾ, ਲੋਕ ਇਹਦੇ ਨਾਲ ਵੱਧ ਜੁੜਨਗੇ। ਸਿੰਪਲ ਗੱਲ ਹੈ ਵੀ ਦੇਖੋ, ਤਿੰਨ ਕਾਨੂੰਨ ਰੱਦ ਕਰਨਾ ਇੱਕ ਹੈ, ਲੇਕਿਨ ਮਿਨੀਮਮ ਸਪੋਰਟ ਪ੍ਰਾਈਸ ਦੀ C2 + 50% ਦੀ ਲੀਗਲ ਗਰੰਟੀ ਕਰਨਾ ਅਤੇ ਪ੍ਰੋਕਿਉਰਮੈਂਟ ਦੀ 100% ਗਰੰਟੀ ਕਰਨਾ, ਸਾਰੀਆਂ ਫਸਲਾਂ ਦੀ ਸਾਰੇ ਸੂਬਿਆਂ 'ਚ ਇਹ ਗਰੰਟੀ ਕਰਨਾ ਇੱਕ ਵੱਡਾ ਪ੍ਰਾਪਤੀ ਹੋਊਗੀ ਕਿਸਾਨ ਅੰਦੋਲਨ ਦੀ। ਇਸ ਲਈ ਇਹ ਦੋ ਮੁੱਦੇ ਨੇ ਜਿਹੜੇ ਵੱਡੇ ਮਸਲੇ ਨੇ, ਇਹਦੇ ਤੇ ਸਾਡਾ ਕੋਈ ਅਸੀਂ ਸਮਝੌਤਾ ਕਰਨ ਲਈ ਨਾ ਤਿਆਰ ਸੀਗੇ, ਨਾ ਹਾਂ, ਨਾ ਹੋਵਾਂਗੇ। ਲੇਕਿਨ ਇਹ ਅੰਦੋਲਨ ਹੈ ਜਿਹੜਾ ਸਾਡਾ 13 ਅਗਸਤ ਤੱਕ, ਜਦ ਤੱਕ ਪਾਰਲੀਮੈਂਟ ਸੈਸ਼ਨ ਹੈ, ਉਦੋਂ ਤੱਕ ਜਾਰੀ ਰਹੇਗਾ।
ਕਿਸਾਨੀ ਅੰਦੋਲਨ ਨੂੰ ਲਗਭਗ 7 ਮਹੀਨੇ ਦਾ ਸਮਾਂ ਹੋ ਚੁੱਕਿਆ ਹੈ ਤੇ ਕਿਸਾਨ ਹਲੇ ਤੱਕ ਦਿੱਲੀ ਦੀਆਂ ਬਰੂਹਾਂ ਤੇ ਡਟੇ ਹੋਏ ਨੇ। ਹਾਲਾਂਕਿ 22 ਨੂੰ ਜਿਹੜੀ ਇੱਕ ਕਾਲ ਆ ਜਥੇਬੰਦੀਆਂ ਵੱਲੋਂ ਦਿੱਤੀ ਗਈ ਆ, ਉਸ ਚੀਜ਼ ਨੂੰ ਦੇਖਦੇ ਹੋਏ ਅੱਜ ਸਵਾਲਾਂ ਦੇ ਜਵਾਬ ਲੈ ਲੈਂਦੇ ਆ। ਸਾਡੇ ਨਾਲ ਮੌਜੂਦ ਨੇ ਡਾਕਟਰ ਦਰਸ਼ਨਪਾਲ, ਸਾਡੇ ਨਾਲ ਮੌਜੂਦ। ਡਾਕਟਰ ਸਾਹਿਬ, ਡੈਡਲੌਕ ਬਣਿਆ ਹੋਇਆ, ਕੀ ਲੱਗਦਾ ਡੈਡਲੌਕ? ਤੁਹਾਡੇ ਵੱਲੋਂ ਚਿੱਠੀ ਵੀ ਲਿਖੀ ਗਈ ਹੈ ਇੱਕ ਪ੍ਰਧਾਨ ਮੰਤਰੀ ਨੂੰ, ਕੋਈ ਡੈਡਲੌਕ ਟੁੱਟਣ ਦੀ ਕੋਈ ਆਸ ਹੈ?
ਦੇਖੋ, ਕਿਸਾਨ ਅੰਦੋਲਨ ਦੇ 8 ਮਹੀਨੇ ਹੋ ਚੱਲੇ ਨੇ। 8 ਮਹੀਨੇ 'ਚ ਜਨਵਰੀ ਤੋਂ ਪਹਿਲਾਂ ਪਹਿਲਾਂ 11 ਮੀਟਿੰਗਾਂ ਹੋਈਆਂ ਨੇ। ਕਿਸਾਨ ਅੰਦੋਲਨ ਨੇ ਜਿਸ ਕਿਸਮ ਦੇ ਮੁੱਦੇ ਰੱਖੇ ਨੇ, ਤਿੰਨ ਕਾਨੂੰਨਾਂ ਨੂੰ ਰੱਦ ਕਰਾਉਣ ਵਾਲੇ ਤੇ MSP ਦੀ ਗਰੰਟੀ ਕਰਨ ਵਾਲੇ ਤੇ MSP 'ਚ ਪ੍ਰੋਕਿਉਰਮੈਂਟ ਦੀ ਗਰੰਟੀ ਕਰਨ ਵਾਲੇ, ਇਹ ਦੋ ਮੁੱਦੇ ਬਹੁਤ ਬੇਸਿਕ ਮੁੱਦੇ ਨੇ। ਇਹ ਮੁੱਦਿਆਂ ਨੂੰ ਮੰਨਣ ਵਾਸਤੇ ਸਰਕਾਰ ਨੂੰ ਬਹੁਤ ਸਟਰਕਚਰਲ ਚੇਂਜਸ ਕਰਨੀਆਂ ਪੈਣਗੀਆਂ, ਫੰਡਾਮੈਂਟਲ ਇਕਨੋਮੀ ਦੇ ਵਿੱਚ ਕੁਝ ਤਬਦੀਲੀਆਂ ਕਰਨੀਆਂ ਪੈਣਗੀਆਂ, ਜਿਸ ਕਰਕੇ ਉਹ ਕਾਰਪੋਰੇਟ ਦੇ ਦਬਾਅ ਥੱਲੇ ਉਹ ਵੀ ਚੀਜ਼ਾਂ ਤੇ ਨੇੜੇ ਮੰਨਣ ਲਈ ਨਹੀਂ ਆ ਰਹੇ। ਤੇ ਕਿਸਾਨ ਅੰਦੋਲਨ ਨੇ ਵੀ ਆਪਣੇ ਆਪ ਨੂੰ ਦੇਸ਼ ਵਿਆਪੀ ਬਣਾ ਕੇ ਇਹ ਗੱਲ ਐਲਾਨ ਕੀਤਾ ਹੋਇਆ ਕਿ ਅਸੀਂ ਇਹ ਮੰਗਾਂ ਨੂੰ ਮਨਾਏ ਤੋਂ ਬਗੈਰ ਨਹੀਂ ਜਾਂਦੇ। ਡੈਡਲੌਕ ਦਾ ਬੇਸਿਕ ਕਾਰਨ ਇਹ ਹੈ, ਇਸ਼ੂ ਵੱਡੇ ਨੇ, ਲੜਾਈ ਵੱਡੀ ਹੈ, ਇਸੇ ਕਰਕੇ ਲੰਬੀ ਹੋ ਰਹੀ ਹੈ। ਇਸੇ ਕਰਕੇ ਜਿਹੜੀਆਂ ਨੇ ਐਂ ਕਹਿ ਲਓ ਕਿ ਸਰਕਾਰ ਜਿਹੜੀ ਹੈ, ਇਹ ਨਹੀਂ ਇੱਕ ਸਾਨੂੰ ਤਾਂ ਇਹ ਲੱਗਦਾ ਕਿ ਸਰਕਾਰ ਇੱਕ ਪਾਸੇ ਤਾਂ ਕਾਨੂੰਨਾਂ ਨੂੰ ਰੱਦ ਕਰਨ ਵਰਗੀ ਪੋਜੀਸ਼ਨ ਲੈ ਚੁੱਕੀ ਹੈ, ਪਰ ਉਹ ਜਿਵੇਂ ਉਹਨਾਂ ਇੱਕ ਛਵੀ ਹੁੰਦੀ ਹੈ ਜੀ, ਮੈਂ ਕੋਈ ਭਲਵਾਨ ਕਵੇ ਮੈਨੂੰ ਤਾਂ ਕੋਈ ਹਰਾ ਨਹੀਂ ਸਕਦਾ, ਤੇ ਉਹ ਡਰਦਾ ਮੈਦਾਨ 'ਚ ਵੀ ਨਾ ਆਵੇ ਵੀ ਕਿਉਂਕਿ ਉੱਥੇ ਉਹਨੂੰ ਹਰਾਉਣ ਵਾਲਾ ਹੈਗਾ ਕੋਈ, ਬੇਇੱਜ਼ਤੀ ਹੋ ਜੂਗੀ ਮੇਰੀ। ਇਸ ਕਿਸਮ ਦੀ ਛਵੀ ਨੂੰ ਬਰਕਰਾਰ ਰੱਖਣ ਲਈ ਮੋਦੀ ਸਾਹਿਬ ਦਾ ਇਹ ਕਿਹਾ ਹੋਇਆ 56 ਇੰਚ ਛਾਤੀ ਹੈ ਇਹਨਾਂ ਦੀ, ਜਾਂ ਜਿਹੜੀ ਚੀਜ਼ ਕਹਿ ਦੇਣ ਉਹ ਕਰਦੇ ਨੇ, ਜਿਹੜੀ ਕਰਦੇ ਨੇ ਉਹਨੂੰ ਵਾਪਸ ਨਹੀਂ ਲੈਂਦੇ। ਇਹ ਜਿਹੜਾ ਬਣਾਇਆ ਹੋਇਆ ਇਸ ਕਿਸਮ ਦਾ, ਜਾਂ ਐਂ ਕਹਿ ਲਓ ਕੋਈ ਵਿਅਕਤੀਆਂ ਦਾ ਤੇ ਇੱਕ ਸਿਸਟਮ ਦਾ, ਫਾਸ਼ੀਵਾਦੀ ਜਿਹੜੇ ਹੁੰਦੇ ਨੇ ਉਹਨਾਂ ਦਾ ਹੁੰਦਾ ਵੀ ਇਹ ਤਰੀਕਾ ਇਹ ਕੰਮ ਕਰਨ ਦਾ। ਸੋ ਇਸ ਕਰਕੇ ਇਹਦੇ ਵਿੱਚ ਜਿਹੜੇ ਕਿਸਾਨ ਅੰਦੋਲਨ ਵਾਲੇ ਲੋਕ ਨੇ ਉਹਨਾਂ ਨੂੰ ਹੋਰ ਜ਼ੋਰ ਲਾਉਣਾ ਪਊਗਾ, ਸਾਨੂੰ ਹੋਰ ਇਸ ਘੋਲ ਨੂੰ ਹੋਰ ਤਿੱਖਾ ਤੇ ਹੋਰ ਵਿਸ਼ਾਲ ਕਰਨਾ ਪਊਗਾ। ਜਿਹੜਾ ਅਸੀਂ ਆਉਣ ਵਾਲੇ ਦਿਨਾਂ ਦੇ ਅੰਦਰ ਪਾਰਲੀਮੈਂਟ ਦਾ ਮਾਰਚ ਰੱਖਿਆ, ਮਿਸ਼ਨ ਉੱਤਰ ਪ੍ਰਦੇਸ਼ ਰੱਖਿਆ, ਬਾਰਡਰਾਂ ਨੂੰ ਹੋਰ ਤਕੜਾ ਕਰਨ ਦਾ ਪਲਾਨ ਕੀਤਾ, ਦੇਸ਼ ਵਿਆਪੀ ਅੰਦੋਲਨ ਨੂੰ ਐਕਸਟੈਂਡ ਕਰਨ ਦਾ, ਐਕਸਪੈਂਡ ਕਰਨ ਦਾ ਜਿਹੜਾ ਅਸੀਂ ਮਿਸ਼ਨ ਰੱਖੇ ਨੇ ਆਪਣੇ, ਕਹਿ ਲਓ ਨਿਸ਼ਾਨੇ ਰੱਖੇ ਨੇ, ਇਹ ਚਾਰ ਨੁਕਾਤੀ ਮਿਸ਼ਨ ਪਾਰਲੀਮੈਂਟ ਮਾਰਚ, ਬਾਰਡਰਾਂ ਨੂੰ ਤਕੜੇ ਕਰਨਾ, ਮਿਸ਼ਨ ਉੱਤਰ ਪ੍ਰਦੇਸ਼ ਉੱਤਰਾਖੰਡ ਜਾ ਕੇ ਉੱਥੇ ਘੋਲ ਤੇਜ਼ ਕਰਨਾ, ਤੇ ਚੌਥਾ ਹੈ ਕਿ ਆਪਣਾ ਦੇਸ਼ ਵਿਆਪੀ ਅੰਦੋਲਨ ਹੈ ਜਿਹੜਾ ਉਹ ਤੇਜ਼ ਕਰਨਾ ਤੇ ਵਿਸ਼ਾਲ ਕਰਨਾ। ਇਹ ਚਾਰ ਨੁਕਾਤੀ ਜਿਹੜਾ ਸਾਡੇ ਹਥਿਆਰ ਹੈ, ਇਹ ਸਾਡੇ ਅੰਦੋਲਨ ਦਾ ਤਾਕਤ ਨੂੰ ਵਧਾਉਣਗੇ ਅਤੇ ਸਰਕਾਰ ਦੇ ਉੱਤੇ ਦਬਾਅ ਹੋਰ ਵਧੂਗਾ।
ਡਾਕਟਰ ਸਾਹਿਬ, ਪਹਿਲਾਂ ਵੀ ਤੁਸੀਂ ਕਹਿ ਚੁੱਕੇ ਹੋ ਕਿ ਪਿਛਲੇ ਦਿਨੀ ਨਰਿੰਦਰ ਤੋਮਰ ਦਾ ਵੀ ਬਿਆਨ ਆਉਂਦਾ ਹੈ, ਕਹਿੰਦੇ ਨੇ ਕਲੋਜ਼ ਬਾਈ ਕਲੋਜ਼ ਗੱਲਾਂ ਕਰਨ ਨੂੰ ਤਿਆਰ ਬੈਠੇ ਆ। ਕਿਹੜੀਆਂ ਕਲੋਜ਼ ਬਾਈ ਕਲੋਜ਼ ਗੱਲਾਂ ਜਿਹੜੀਆਂ ਰਹਿ ਗਈਆਂ ਨੇ, ਜਿਹੜੀਆਂ ਉਹ ਕਰਨ ਨੂੰ ਹਲੇ ਵੀ ਤਿਆਰ ਬੈਠੇ ਨੇ?
ਨਹੀਂ, ਦੇਖੋ, ਅਸੀਂ ਪਹਿਲਾਂ ਇਹਨਾਂ ਨੂੰ ਕਹਿ ਚੁੱਕੇ ਹਾਂ ਕਿ ਕਲੌਜ਼ ਬਾਈ ਕਲੌਜ਼ ਇਹਨਾਂ ਨੂੰ ਜੇ ਤੁਸੀਂ ਇੱਦਾਂ ਰੱਦ ਹੀ ਕਰਨਾ ਚਾਹੁੰਦੇ ਹੋ ਫਿਰ ਇਹਨਾਂ ਨੂੰ ਰੱਦ ਕਰ ਦਿਓ ਕਾਨੂੰਨਾਂ ਨੂੰ। ਇਸ ਕਰਕੇ ਅਸੀਂ ਪਹਿਲਾਂ ਹੀ ਕਹਿ ਚੁੱਕੇ ਹਾਂ ਵੀ ਕਲੌਜ਼ ਬਾਈ ਕਲੌਜ਼ ਬੜੀ ਵਾਰੀ ਕਹਿ ਕੇ ਅਸੀਂ ਇਹੀ ਕਹਿ ਚੁੱਕੇ, ਉਹ ਆਪ ਵੀ ਮੰਨਦੇ ਸੀ ਇਹ ਵੀ ਅੰਦਰ ਦਾ ਗੁੱਦਾ ਖਤਮ ਹੋ ਜਾਊਗਾ, ਖੋਲ ਖੋਲ ਰਹਿ ਜਾਊਗਾ। ਤਾਂ ਅਸੀਂ ਕਿਹਾ ਵੀ ਖੋਲ ਕਿਉਂ ਰੱਖਣਾ, ਫਿਰ ਇਹਨਾਂ ਨੂੰ ਰੱਦ ਕਰ ਦਿਓ। ਸਿੰਪਲ ਗੱਲ ਇਹ ਵੀ ਦੇਖੋ, ਤਿੰਨ ਕਾਨੂੰਨ ਰੱਦ ਕਰਨਾ ਇੱਕ ਹੈ, ਲੇਕਿਨ ਮਿਨੀਮਮ ਸਪੋਰਟ ਪ੍ਰਾਈਸ ਦੀ C2 + 50% ਦੀ ਲੀਗਲ ਗਰੰਟੀ ਕਰਨਾ ਅਤੇ ਪ੍ਰੋਕਿਉਰਮੈਂਟ ਦੀ 100% ਗਰੰਟੀ ਕਰਨਾ ਸਾਰੀਆਂ ਫਸਲਾਂ ਦੀ ਸਾਰੇ ਸੂਬਿਆਂ 'ਚ, ਇਹ ਗਰੰਟੀ ਕਰਨਾ ਇੱਕ ਵੱਡਾ ਪ੍ਰਾਪਤੀ ਹੋਊਗੀ ਕਿਸਾਨ ਅੰਦੋਲਨ ਦੀ। ਇਸ ਲਈ ਇਹ ਦੋ ਮੁੱਦੇ ਨੇ ਜਿਹੜੇ ਵੱਡੇ ਮਸਲੇ ਨੇ, ਇਹਦੇ ਤੇ ਸਾਡਾ ਕੋਈ ਅਸੀਂ ਸਮਝੌਤਾ ਕਰਨ ਲਈ ਨਾ ਤਿਆਰ ਸੀਗੇ, ਨਾ ਹਾਂ ਨਾ ਹੋਵਾਂਗੇ।
ਡਾਕਟਰ ਸਾਹਿਬ, ਤੁਸੀਂ ਪਹਿਲਾਂ ਵੀ ਕਹਿ ਚੁੱਕੇ ਹੋ ਕਿ ਅੰਦੋਲਨ ਨੂੰ ਵਿਸ਼ਾਲ ਕਰਨ ਦੀ ਲੋੜ ਹੈ। ਕੀ ਲੱਗਦਾ ਕਿ ਸਿੰਗਰ ਜਿਹੜੇ ਅੱਜ ਬੁਲਾਏ ਗਏ ਨੇ ਉਹਨਾਂ ਦੇ ਨਾਲ ਕਿਤੇ ਨਾ ਕਿਤੇ ਅੰਦੋਲਨ ਨੂੰ ਕਿਤੇ ਮਜ਼ਬੂਤੀ ਮਿਲ ਸਕਦੀ ਹੈ?
ਹਾਂ, ਮੈਨੂੰ ਲੱਗਦਾ, ਦੇਖੋ, ਇਹ ਜਿਹੜਾ ਸੱਭਿਆਚਾਰਕ ਪੱਖ ਹੁੰਦਾ, ਇਹ ਮਨੁੱਖ ਨੂੰ ਜੋੜਨ ਲਈ, ਮਨੁੱਖ ਨੂੰ ਇੱਕ ਚੀਜ਼ ਨਾਲ ਤਕੜਾ ਕਰਨ ਲਈ ਬਹੁਤ ਇਹਦਾ ਰੋਲ ਅਦਾ ਹੁੰਦਾ। ਸਿੰਗਰ ਜਿਹੜੇ ਨੇ ਆਰਟਿਸਟ ਨੇ, ਆਰਟਿਸਟ ਸਾਡੇ ਸਮਾਜ ਦਾ ਬਹੁਤ ਅਹਿਮ ਹਿੱਸਾ ਹੁੰਦੇ ਨੇ।
ਉਹਨਾਂ ਦੀ ਆਵਾਜ਼, ਉਹਨਾਂ ਦੀ ਪਰਫਾਰਮੈਂਸ ਹੈ ਜਿਹੜੀ ਕਿਸੇ ਮਸਲੇ ਤੇ ਵੀ ਉਹ ਅਸਰ ਪਾਉਂਦੀ ਹੈ। ਇਸ ਲਈ ਸਾਡਾ ਇਹ ਹੈ ਵੀ ਜਿਹੜੇ ਅੱਜ ਆ ਰਹੇ ਨੇ ਆਰਟਿਸਟ, ਉਹ ਆਰਟਿਸਟਾਂ ਨੇ ਆਪ ਹੀ ਪਲਾਨ ਕੀਤਾ, ਸਾਡੇ ਨਾਲ ਡਿਸਕਸ ਕੀਤਾ ਤੇ ਆਰਟਿਸਟਾਂ ਦਾ ਆਉਣਾ ਤੇ ਲਗਾਤਾਰ ਅੰਦੋਲਨ ਦੇ ਨਾਲ ਜੁੜਿਆ। ਪਹਿਲਾਂ ਵੀ ਅੰਦੋਲਨ ਦੇ ਵਿੱਚ ਬਹੁਤ ਸਾਰੀ ਮਜ਼ਬੂਤੀ, ਬਹੁਤ ਸਾਰੀ ਵਿਸ਼ਾਲਤਾ, ਬਹੁਤ ਸਾਰੀ ਵੰਨ ਸੁਵੰਨਤਾ ਜਿਹੜੀ ਹੈ ਉਹ ਇਹਨਾਂ ਕਰਕੇ ਆਈ ਸੀ। ਇਹਦੇ ਨਾਲ ਹੋਰ ਬਹੁਤ ਸਾਰੇ ਫੈਕਟਰ ਸੀ ਜਿਹੜੇ ਆਏ ਸੀ। ਬਹੁਤ ਸਾਰੀਆਂ ਧਾਰਮਿਕ ਸ਼ਖਸੀਅਤਾਂ, ਸੰਪਰਦਾਵਾਂ, ਸੰਸਥਾਵਾਂ, ਉਹਨਾਂ ਨੇ ਯੋਗਦਾਨ ਪਾਇਆ, ਕਲਾਕਾਰਾਂ ਨੇ ਯੋਗਦਾਨ ਪਾਇਆ, ਬਹੁਤ ਸਾਰੇ ਪਲੇਅਰਾਂ ਨੇ ਯੋਗਦਾਨ ਪਾਇਆ, ਕਿਸਾਨ ਜਥੇਬੰਦੀਆਂ ਨੇ ਯੋਗਦਾਨ ਪਾਇਆ, ਬਹੁਤ ਸਾਰੇ ਸੈਲੀਬ੍ਰਿਟੀਜ਼ ਨੇ ਜਿਹੜੇ ਇਹਦੇ ਨਾਲ ਜੁੜੇ ਨੇ। ਸੋ ਉਹ ਸਾਰਾ ਕੁਝ ਜੁੜਨਾ ਆਪਣੇ ਆਪ 'ਚ ਇਸ ਅੰਦੋਲਨ ਦੀ ਵਿਸ਼ਾਲਤਾ ਤੇ ਇਸ ਅੰਦੋਲਨ ਦਾ ਮਲਟੀ ਕਲਰ ਹੋਣ ਨੂੰ ਦਿਖਾਉਂਦਾ ਤੇ ਇਹਦੇ ਨਾਲ ਲੋਕ ਇਹਦੇ ਵੱਲ ਖਿੱਚੇ ਜਾਂਦੇ ਨੇ ਅੰਦੋਲਨ ਵੱਲ। ਅੱਜ ਦਾ ਜਿਹੜਾ ਇਹ ਸਾਡਾ ਇਹਨਾਂ ਦੀ ਕੋਸ਼ਿਸ਼ ਹੈ ਕਲਾਕਾਰਾਂ ਦੀ, ਉਧਰ ਨੂੰ ਇੱਕ ਕਦਮ ਹੈ।
ਡਾਕਟਰ ਸਾਹਿਬ, ਆਖਰੀ ਸਵਾਲ ਹੈ ਕਿ 22 ਤਰੀਕ ਨੂੰ ਤੁਸੀਂ ਪਾਰਲੀਮੈਂਟ ਦੀ ਕਾਲ ਦਿੱਤੀ ਹੈ, ਪਾਰਲੀਮੈਂਟ ਜਾਓਗੇ ਤਾਂ ਕਿਤੇ ਨਾ ਕਿਤੇ ਗ੍ਰਿਫਤਾਰੀਆਂ ਵੀ ਹੋ ਸਕਦੀਆਂ ਨੇ। ਪਹਿਲਾ ਸਵਾਲ ਹੈ ਕਿ ਗ੍ਰਿਫਤਾਰੀਆਂ ਦੇਣ ਨੂੰ ਤਿਆਰ ਹੋ? ਜੇਕਰ ਗ੍ਰਿਫਤਾਰੀਆਂ ਹੁੰਦੀਆਂ ਨੇ, ਕੀ ਉਸ ਨਾਲ ਅੰਦੋਲਨ ਨੂੰ ਕਿਤੇ ਨਾ ਕਿਤੇ ਫਰਕ ਪਏਗਾ ਜਾਂ ਕੋਈ ਗੱਲਾਂ ਮਨਾਉਣ ਦੇ ਵਿੱਚ ਸક્ષਮ ਰਵਾਂਗੇ?
ਦੇਖੋ, ਇਹ ਜਿਹੜਾ ਅਸੀਂ ਪਾਰਲੀਮੈਂਟ ਵੱਲ ਮਾਰਚ ਕਰਨ ਲਈ ਜਾ ਰਹੇ ਹਾਂ, ਇਹਦੇ 'ਚ ਹੋ ਸਕਦਾ ਕਿ ਜਾਣ ਦੇਣ, ਹੋ ਸਕਦਾ ਗ੍ਰਿਫਤਾਰ ਕਰਨ, ਹੋ ਸਕਦਾ ਗ੍ਰਿਫਤਾਰ ਕਰਕੇ ਉਹ ਜੇਲ੍ਹ ਭੇਜ ਦੇਣ, ਹੋ ਸਕਦਾ ਗ੍ਰਿਫਤਾਰ ਕਰਕੇ ਉਹ ਛੱਡ ਦੇਣ। ਸੋ ਇਹ ਸਾਰੀਆਂ ਹੀ ਉਹਦੇ ਵਿੱਚ ਸਾਨੂੰ ਇਹ ਲੱਗਦਾ ਕਿ ਕਿਸਾਨ ਅੰਦੋਲਨ ਹੈ ਜਿਹੜਾ ਇਹਦਾ ਪ੍ਰਚਾਰ ਵੱਧ ਹੋਊਗਾ, ਲੋਕ ਇਹਦੇ ਨਾਲ ਵੱਧ ਜੁੜਨਗੇ। ਜੇ ਉਹ ਛੱਡ ਦੇਣਗੇ ਤਾਂ ਸਾਡੇ ਸਾਥੀ ਵਾਪਸ ਆ ਜਾਣਗੇ ਆਪਣੇ ਕੈਂਪ 'ਚ, ਜੇ ਉਹ ਜੇਲ੍ਹ ਭੇਜਣਗੇ ਤਾਂ ਅਗਲੇ ਦਿਨ ਹੋਰ ਜੇਲ੍ਹ ਯਾਤਰਾ ਜਾਣਗੇ ਲੋਕ, ਜੇ ਉਹ ਨਹੀਂ ਜਾਣ, ਜੇ ਉਹ ਜਾਣ ਦੇਣਗੇ ਤਾਂ ਸਾਡੇ ਸਾਥੀ ਉੱਥੇ ਧਰਨਾ ਲਾ ਕੇ ਬੈਠ ਜਾਣਗੇ ਜਿੱਥੇ ਪਾਰਲੀਮੈਂਟ ਦੇ ਅੱਗੇ ਜਾ ਕੇ। ਲੇਕਿਨ ਇਹ ਅੰਦੋਲਨ ਹੈ ਜਿਹੜਾ ਸਾਡਾ 13 ਅਗਸਤ ਤੱਕ, ਜਦ ਤੱਕ ਪਾਰਲੀਮੈਂਟ ਸੈਸ਼ਨ ਹੈ ਉਦੋਂ ਤੱਕ ਜਾਰੀ ਰਹੂ।
ਬਹੁਤ ਬਹੁਤ ਸ਼ੁਕਰੀਆ।
Thank.
So doctor Darshanpal ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਦਾ ਕਹਿਣਾ ਹੈ ਕਿ ਅੰਦੋਲਨ ਨੂੰ ਵਿਸ਼ਾਲ ਕਰਨ ਦੇ ਲਈ ਜਿਹੜਾ ਅੱਜ ਸਿੰਗਰਾਂ ਨੂੰ ਬੁਲਾਇਆ ਗਿਆ ਅਤੇ 22 ਤਰੀਕ ਦੀ ਕਾਲ ਨੂੰ ਲੈ ਕੇ ਵੀ ਜਿਹੜਾ ਇੱਕ ਵੱਡਾ ਬਿਆਨ ਹੈ ਡਾਕਟਰ ਦਰਸ਼ਨਪਾਲ ਵੱਲੋਂ ਦਿੱਤਾ ਗਿਆ ਕਿ ਜੇਕਰ ਉਹਨਾਂ ਦੀ ਗ੍ਰਿਫਤਾਰੀਆਂ ਹੁੰਦੀਆਂ ਨੇ ਤਾਂ ਉਹ ਗ੍ਰਿਫਤਾਰੀਆਂ ਦੇਣਗੇ ਤੇ ਉਹਨਾਂ ਦੇ ਸਾਥੀ ਨੇ ਜਿਹੜੇ ਪਾਰਲੀਮੈਂਟ ਦੇ ਅੱਗੇ ਜਾਂ ਕਿਤੇ ਵੀ ਜਿੱਥੇ ਵੀ ਗ੍ਰਿਫਤਾਰੀ ਹੁੰਦੀ ਹੈ ਉੱਥੇ ਧਰਨਾ ਦੇਣ ਲਈ ਬੈਠਣਗੇ। ਦੇਖਣਾ ਇਹ ਹੋਵੇਗਾ ਕਿ 22 ਤਰੀਕ ਨੂੰ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। ਓਨਾ ਟਾਈਮ ਤੁਸੀਂ ਦੇਖਦੇ ਰਹੋ live Tej channel. Cameraman SK ਦੇ ਨਾਲ ਮੈਂ ਸਮਰਪ੍ਰੀਤ ਸਿੰਘ, Singhu Border ਤੋਂ।